ਗੁੜਗਾਵਾਂ ਦੇ ਆਫਿਸ ਵਿੱਚ ਮਿੱਠੀਆਂ ਮਿੱਠੀਆਂ ਗੋਲੀਆਂ ਦੇ ਕੇ ਮੈਨੂੰ ਕੱਲ ਘੱਲਦੇ ਪਏਨ ਜੋਧਪੁਰ। ਮਾਂ ਦੀ ਸੌਂਹ ਲੱਗੇ, ਇੰਨੀ ਵਾਰੀ ਜੋਧਪੁਰ ਆ ਗਿਆ ਹਾਂ, ਮੈਨੂੰ ਆਵਦੇ ਆਪ ਨੂੰ ਸ਼ਰਮ ਹੁੰਦੀ ਹੈ, ਪਰ ਆਪਾਂ ਨਕਟੇ ਬੰਦੇ ਹਾਂ, ਸ਼ਰਮ ਤਾਂ ਕਿੱਲੀ ਤੇ ਟੰਗ ਰੱਖੀ ਏ। ਵਿਚਾਰੀ ਲਹਿਵਣ ਦੀ ਕੋਸ਼ਿਸ਼ ਕਰਦੀ ਹਾਈ, ਏਤ ਖੇਰੀ ਮੈਂ ਰੱਸੀ ਨਾਲ ਬੰਨ੍ਹ ਕੇ ਆਇਆ। ਲਓ ਜੀ, ਲਾ ਕੇ ਉਹੀ ਪੁਰਾਣੇ ਆਲਾ ਚਸ਼ਮਾ ਚੜ੍ਹ ਗਿਆ ਟ੍ਰੇਨ ਤੇ। ਹੁਣ ਨੰਬਰ ਹੈ ਆਪਣੇ ਆਈਫੋਨ 16 ਪ੍ਰੋ ਨੂੰ ਵਿਖਾ ਕੇ ਹਵਾ ਬਣਾਵਣ ਦਾ। ਹਾਲਾਂਕਿ ਟ੍ਰੇਨ ਵਿੱਚ ਵੰਨ ਪਵੰਨੀਆਂ ਹਵਾ ਵੈਸੇ ਹੀ ਮਿਲ ਜਾਂਦੀਆਂ ਨੇ, ਪਰ ਆਪਾਂ ਕੁਛ ਨਵਾਂ ਕਰੂੰ ਹਾਂ। ਲੈ ਤੇ ਮੁੜ ਮੈਂ ਕੱਢ ਲਿਆ ਆਵਦਾ ਫੋਨ, ਕਦੇ ਪਹਾੜਾਂ ਦੀ ਵੀਡੀਓ ਬਣਾਵਾਂ, ਕਦੇ ਟ੍ਰੇਨ ਦੀ ਬਣਾਵਾਂ, ਕਦੇ ਆਪ ਦੀ ਬਣਾਵਾਂ। ਬੈਟਰੀ ਰਹਿ ਗਈ 10%। ਹੁਣ ਅਗਾਂਹ ਸੁਣਿਆ ਏ। ਇਵੇਂ ਚੋਚਲੇ ਕਰਦੇ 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 3 ਘੰਟੇ ਹੋ ਗਏ। ਮੁੜ ਇੱਕ ਭਲੇ ਮਾਣਸ ਨੇ ਮੈਥੋਂ ਪੁੱਛ ਹੀ ਲਿਆ, "ਭਾਈ ਸਾਹਿਬ, ਇਹ ਆਈਫੋਨ 16 ਪ੍ਰੋ ਹੈ?" ਮਾਂ ਦੀ ਸੌਂਹ ਲੱਗੇ, ਮੈਨੂੰ ਇੰਨਾ ਸਕੂਨ ਮਿਲਾ, ਇੰਨਾ ਸਕੂਨ ਮਿਲਾ, ਮਤਲਬ 1.5 ਲੱਖ ਦੀ ਵਸੂਲੀ ਉੱਥੇ ਹੀ ਹੋ ਗਈ। ਮਖਾਂ ਕਮਲਿਆ, ਅਈਓ ਗੱਲ ਸੁਣਨ ਪਾਰੋਂ ਤਾਂ ਚੋਚਲੇ ਕਰਦਾ ਵਾ ਨਾ। ਖੁੱਲੇ ਪੈਸੇ ਕੋਨੀ ਆਏ, ਨਹੀਂ ਤਾਂ ਉਹਨੂੰ ਦੇਵਾਂ ਜ਼ਰੂਰ ਆਇਆ। ਆਹ ਵਾਲੀ ਫੀਲਿੰਗ ਬਸ ਉਹੀ ਸਮਝ ਸਕਦਾ ਹੈ ਜਿਹਦੇ ਕੋਲ ਆਈਫੋਨ ਹੈ। ਪਰ ਭਾਊ, ਬੁਰਾ ਨਾ ਮੰਨੀਂ, ਤੇਰਾ ਤਾਂ ਮੈਨੂੰ ਪਤਾ ਹੈ, ਤੇਰੇ ਕੋਲ ਐਂਡਰੋਇਡ ਹੈ, ਜਿਹਦੇ ਕੈਮਰੇ ਵਿੱਚ ਮਿੱਟੀ ਵੜੀ ਪਈ ਹੈ, ਗਲਾਸ ਤੇ ਕਵਰ ਚੜ੍ਹਾਏ ਨੂੰ 6 ਸਾਲ ਹੋ ਚੁੱਕੇ ਨੇ। ਉੱਤੋਂ ਆਹਨਾ ਈਂ, ਅਮਰੀਕ, ਮੇਰੇ ਫੋਨ ਦੀ ਸੈਟਿੰਗ ਸਹੀ ਕਰ, ਵੀਡੀਓ ਸਾਫ਼ ਨਹੀਂ ਬਣਦੀ। ਉਸ ਲਈ ਮਾਂ ਦੀ ਸੌਂਹ ਲੱਗੇ ਗੁੱਸਾ ਤਾਂ ਇੰਨਾ ਹੁੰਦਾ ਹੈ, ਸਾਰੀ ਦੁਨੀਆਦਾਰੀ ਛੱਡ ਛੁੱਡ ਕੇ ਸੰਨਿਆਸ ਲੈ ਲਵਾਂ। ਮੁੜ ਮੈਂ ਕਿਹਾ ਨਹੀਂ, ਅਜੇ 2-3 ਸਾਲ ਹੋਰ ਵੀਡੀਓ ਦੀ ਕੋਸ਼ਿਸ਼ ਕਰ ਲੈਨੇ, ਨਹੀਂ ਸੰਨਿਆਸੀ ਤਾਂ ਮੁੜ ਬਣਨਾ ਹੀ ਪੋਸੀ। ਓ ਕਮਲਿਆ, ਤੈਨੂੰ ਮੈਂ ਹੁਣ ਕਿਵੇਂ ਦੱਸਾਂ, ਆ ਸੈਟਿੰਗਾਂ ਹੀ ਤਾਂ ਲੈ ਕੇ ਬਹਿ ਗਈਆਂ। ਘਰੋਂ ਆਪਾਂ ਖਾਣਾ ਬਣਵਾ ਕੇ ਲਿਆਂਦਾ ਹੈ, ਸੀਟ ਮਿਲੀ ਤੇ ਖਿੱਚ ਕੇ ਲਿਆ ਰਾਸ਼ਨ ਪਾਣੀ। ਟੈਂਪੂ ਦੀ ਸਵਾਰੀ ਕਰ ਕੇ ਰਾਤ ਕੱਟੀ ਇੱਕ ਹੋਟਲ ਵਿੱਚ ਤੇ ਸਵੇਰੇ ਉਠੀਂਦਿਆਂ ਹੀ ਚਾਹ ਦੇ ਨਾਲ ਪਰੌਂਠੇ ਦਾ ਲੰਗਰ ਲਿਆ। ਮਾਂ ਦੀ ਸੌਂਹ ਠਾਠ ਆ ਗਏ। ਜੋਧਪੁਰ ਵਿੱਚ ਕੰਪਨੀ ਦਾ ਕੁਛ ਕੰਮ ਨਿਪਟਾਵਣ ਤੋਂ ਬਾਅਦ ਮੈਂ ਪਹੁੰਚ ਗਿਆ ਦੂਜੇ ਹੋਟਲ ਦੀ ਛੱਤ ਤੇ। ਇੱਥੇ ਨਿਗਾਹ ਮਾਰੀ, ਜੋਧਪੁਰ ਮਣੇ ਸਾਫ ਸੁਥਰਾ ਦਿਸੇ, ਐਡਾ ਵਧੀਆ ਲੱਗੇ। ਮਖਾਂ ਕਮਲਿਆ, ਉੱਤੋਂ ਤਾਂ ਸਾਰੀਆਂ ਹੀ ਚੀਜ਼ਾਂ ਵਧੀਆ ਲੱਗਦੀਆਂ ਨੇ, ਕਿਉਂ ਨਾ ਵਿੱਚ ਵੜਾ ਜਾਵੇ ਬਾਜ਼ਾਰ ਦੇ। ਲੋ ਜੀ, ਨੰਬਰਾਂ ਵਾਲਾ ਚਸ਼ਮਾ ਲਾ ਕੇ ਆ ਗਿਆ ਜੋਧਪੁਰ ਦੇ ਬਾਜ਼ਾਰ ਦੇ ਵਿੱਚ ਵਿਚਾਲੇ। ਕਿਸੇ ਖਾਸ ਮਿੱਤਰ ਦੀ ਗੱਲਾਂ ਵਿੱਚ ਆ ਕੇ ਆਪਾਂ ਫਾਸਟ ਫੂਡ ਖਾਣਾ ਬੰਦ ਕਰ ਰੱਖਾ ਹੈ, ਸਿੱਧਾ ਟੁੱਟ ਕੇ ਪਏ ਫਰੂਟਾਂ ਨੂੰ। ਫਰੂਟ ਚਾਟ ਦੇ ਪੈਸੇ ਦੇਵਣ ਤੋਂ ਬਾਅਦ ਡਿਸਾਈਡ ਕੀਤਾ, ਮਖਾਂ ਵਾੜੀ ਹੋਟਲ ਦੇ ਉੱਤੋਂ ਵੇਖ ਲੈਸਾਂ, ਬਾਜ਼ਾਰ ਦੇ ਵਿੱਚ ਵੜਨਾ ਤਾਂ ਬੜਾ ਮਹਿੰਗਾ ਪੈਸੀ। ਤੇ ਤੂੰ ਅਜੇ ਤੱਕ ਵੀਡੀਓ ਵੇਂਹਦਾ ਪਈਂ, ਤੈਨੂੰ 1 ਘੰਟਾ ਹੋ ਗਿਆ ਰੀਲਾਂ ਵੇਂਹਦਿਆਂ ਨੂੰ। ਇਸ ਲਿੱਤਰ ਨੂੰ ਰੱਖ ਕੇ ਕੋਈ ਕੰਮ ਧੰਦਾ ਵੀ ਕਰ ਲਿਆ ਕਰ, ਦੇ ਢਿੱਡ ਚ ਆਈ ਵਨ ਨਹੀਂ। ਸਤਿ ਸ੍ਰੀ ਅਕਾਲ।